Gurdaspur 'ਚ ਅਕਾਲੀ ਦਲ ਟਕਸਾਲੀ ਦੇ ਆਗੂ ਸੇਵਾ ਸਿੰਘ ਸੇਖਵਾ ਤੋਂ ਮੀਡੀਆ ਨੇ ਸਵਾਲ ਕੀਤਾ ਕਿ ਕੀ Taksali Khadoor Sahib ਤੋਂ ਆਪਣੀ ਐਲਾਨੀ ਗਈ ਸੀਟ ਵਾਪਸ ਲੈ ਕੇ ਪੀਡੀਏ ਦੀ ਸੀਟ ਤੇ ਲੋਕ ਸਭਾ ਦੀ ਚੋਣ ਲੜ ਰਹੇ Bibi Khalra ਦਾ ਸਾਥ ਦੇਣਗੇ, ਤਾਂ ਸੇਵਾ ਸਿੰਘ ਸੇਖਵਾ ਨੇ ਕਿਹਾ ਕਿ ਇਸ ਦੇ ਬਾਰੇ ਵਿੱਚ ਪਾਰਟੀ ਵਿਚਾਰ ਕਰ ਰਹੀ ਹੈ ਕਿ ਉਹਨਾਂ ਦਾ ਸਾਥ ਦੇਣਾ ਹੈ ਜਾਂ ਨਹੀਂ, ਪਰ ਇਸ ਸੰਬੰਧੀ ਮੀਟਿੰਗ ਹੋ ਚੁੱਕੀ ਹੈ, ਵਿਚਾਰ ਚੱਲ ਰਹੀ ਹੈ।
ਵੇਖੋ, ਪਹਿਲੇ ਦੇ ਖਿਲਾਫ ਕੈਂਡੀਡੇਟ ਬਿਲਕੁਲ ਨਹੀਂ ਦਿੱਤਾ, ਇਹ ਗੱਲ ਗਲਤ ਆ। ਅਸੀਂ ਭੈਣ ਜੀ ਖਾਲੜਾ ਦੀ ਅਨਾਉਂਸਮੈਂਟ ਤੋਂ ਪਹਿਲਾਂ ਆਪਣਾ ਜਨਰਲ JJ Singh ਆ, ਉਹ ਐਲਾਨ ਕਰ ਚੁੱਕੇ ਸਨ। ਭੈਣ ਜੀ ਦਾ ਐਲਾਨ ਉਦੋਂ ਬਾਅਦ ਹੋਇਆ, ਲੇਕਿਨ ਅਸੀਂ ਇਹਦੇ ਤੇ ਸਾਡੀ ਪਰਸੋਂ ਵੀ ਮੀਟਿੰਗ ਹੋਈ ਆ, ਇਹਦੇ ਤੇ ਵਿਚਾਰ ਕੀਤਾ ਗਿਆ ਆ। ਆਉਣ ਵਾਲੇ ਸਮੇਂ 'ਚ ਵੀ ਅਸੀਂ ਅਜੇ ਵਿਚਾਰ ਕਰਾਂਗੇ।
ਨਾਲ ਹੀ ਸੇਖਵਾ ਨੇ ਕਿਹਾ ਕਿ ਉਹਨਾਂ ਦੇ ਪਰਿਵਾਰ ਦੀ ਕੁਰਬਾਨੀ ਨੂੰ ਅਣਦੇਖਾ ਨਹੀਂ ਕੀਤਾ ਜਾ ਸਕਦਾ।
ਉਹਨਾਂ ਦੇ ਪਰਿਵਾਰ ਦੀ ਬਹੁਤ ਵੱਡੀ ਕੁਰਬਾਨੀ ਆ, ਉਹਨੂੰ ਕੋਈ ਵੀ ਇਗਨੋਰ ਨਹੀਂ ਕਰ ਸਕਦਾ, ਕਿਉਂਕਿ ਹਿਊਮਨ ਰਾਈਟਸ ਵਾਸਤੇ ਮੇਰਾ ਖਿਆਲ ਹੈ ਜੇ ਕਿਸੇ ਬੰਦੇ ਦੀ ਪੰਜਾਬ 'ਚ ਕੁਰਬਾਨੀ ਆ ਤਾਂ ਇਕੱਲਾ ਜਸਵੰਤ ਸਿੰਘ ਖਾਲੜਾ ਆ। ਅਸੀਂ ਇਹਦੇ ਤੇ ਵਿਚਾਰ ਕਰ ਰਹੇ ਹਾਂ। ਮੈਂ ਮੇਰੇ ਇੱਕ ਪਾਰਟੀ ਦਾ ਅਹੁਦੇਦਾਰ ਹਾਂ, ਪਾਰਟੀ ਡਿਸਪਲਿਨ ਵਿੱਚ ਰਹਿ ਕੇ ਗੱਲ ਕਰਨੀ ਆ। ਅਸੀਂ ਆਪਣੀ ਪਾਰਟੀ ਦੇ ਫੋਰਮ ਤੇ ਅੱਗੇ ਵੀ ਗੱਲ ਕੀਤੀ ਆ, ਆਉਣ ਵਾਲੇ ਸਮੇਂ ਵਿੱਚ ਵੀ ਜ਼ਰੂਰ ਠੋਕ ਵਜਾ ਕੇ ਗੱਲ। ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਪਾਰਟੀ ਕੀ ਫੈਸਲਾ ਕਰਦੀ।
ਹੁਣ ਦੇਖਣਾ ਇਹ ਹੋਵੇਗਾ ਕਿ ਅਕਾਲੀ ਦਲ Taksali Bibi Khalra ਦਾ ਸਾਥ ਦਿੰਦੇ ਹਨ ਜਾਂ ਫਿਰ ਨਹੀਂ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।